ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਹੁਣ ਤੁਹਾਨੂੰ ਪਤਾ ਹੀ ਆ ਸਿਆਲ ਆ ਗਿਆ ਵਾ ਤੇ ਸਬਜ਼ੀਆਂ ਦੀ ਬਹਾਰ ਆ ਗਈ ਆ। ਸਾਗ ਨਹੀਂ ਸੁੱਟਿਆ।
ਸਾਗ ਦਿਖਾਉਣਾ।
ਤੇ ਗਾਇਸ, ਤੁਹਾਨੂੰ ਮੈਂ ਹੁਣ ਸਾਰਾ ਰ- ਇਹਦੀ ਸਰਦੀਆਂ ਦੀ ਸਬਜ਼ੀ ਦਾ ਵਿਖਾਉਣੀ ਆ, ਜਿੱਥੇ ਆਪਾਂ ਆਏ ਆ, ਆਪਣੇ ਬਾਹਰ ਏਰੀਆ 'ਚ ਆ ਗਏ ਆ। ਤੇ ਚਲੋ ਵੇ ਮਿਲਦੇ ਆ।
ਹੈਲੋ ਗਾਇਸ, ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋਗੇ ਗਾਇਸ? ਅਸੀਂ ਸਬਜ਼ੀ ਲਾ ਰਹੇ, ਪਰ ਸਾਨੂੰ ਜ਼ਿਆਦਾ ਭੁੱਲ ਗਏ ਵਲੋਗ ਬਣਾਉਂਦਾ। ਤੇ ਅਸੀਂ ਆਵੇ ਸਬਜ਼ੀ ਲਾ ਰਹੀ ਆ। ਆਹ ਗੋਭੀ ਹੁਣ ਲਾਈ ਆ, ਆਹ ਮੂਲੀਆਂ ਲਾਈਆਂ ਵਾ, ਤੇ ਸਾਡੇ ਬਹੁਤ ਇਹਦੇ ਕੁੱਤੇ ਬਹਿੰਦੇ ਵਿੱਚ। ਤੇ ਇੱਧਰ ਆ ਹੁਣ ਗੋਭੀ ਦੀ ਪਨੀਰੀ ਲਾ ਰਹੇ ਆ। ਇੱਧਰ ਸਾਰੇ ਗੋਭੀ ਦੀ ਪਨੀਰੀ ਲਾਤੀ ਆ। ਆਹ ਟਮਾਟਰਾਂ ਦੀ ਲਾਤੀ ਪਨੀਰੀ। ਇੱਧਰ ਮੇਥੀ ਬੀਜਤੀ ਆ, ਇੱਥੇ ਪਾਲਕ ਬੀਜਤੀ ਆ। ਤੇ ਆਹ ਹੁਣ ਗਾਇਸ ਸੀ ਬੈਂਗਣ ਲਿਆਂਦੇ ਸੀ, ਬੈਂਗਣ ਲਾਉਣ ਤੇ ਪਾਪਾ ਬਣਾ ਰਹੇ ਆ ਵੇ ਕਿਆਰੀ, ਤੇ ਕਿਹਾ ਚੱਲ ਬਣਾ ਲਈਏ। ਤੇ ਆ ਐਰਕਾ ਸਗੋਂ ਲੇਟ ਹੋ ਕੇ ਵਧੀਆ ਹੋਣ ਡਈ, ਸਗੋਂ ਸਾਡੀ ਛੇਤੀ ਉੱਗ ਗਈ ਸਬਜ਼ੀ, ਬਹੁਤ ਵਧੀਆ। ਆਹ ਵੇਖੋ, ਸਾਡੇ ਸਰੋਂ ਵੀ ਉੱਗ ਗਈ ਗਾਇਸ, ਦੇਖ ਸਕਦੇ ਤੁਸੀਂ। ਤੇ ਹੁਣ ਇਹ ਬੈਂਗਣ ਦੇ ਬੂਟੇ ਵੇਖ ਲਾ ਦਈਏ। ਤੇ ਇੱਧਰ ਵੀ ਸਾਰੇ ਹੀ ਲਾ ਲਈ ਹੈ ਸਬਜ਼ੀ ਗਾਇਸ, ਦੇਖ ਸਕਦੇ ਤੁਸੀਂ। ਇੱਧਰ ਵੇਖੋ ਕਿੰਨੀ ਵਧੀਆ ਉੱਗ ਵੀ ਗਈ ਸਾਡੀ, ਬਹੁਤ ਵਧੀਆ ਸਬਜ਼ੀ। ਉੱਤੇ ਅਸੀਂ ਕੰਡੇ ਰੱਖਤੇ ਆ, ਕੁੱਤੇ ਬਹੁਤ ਲੰਘਦੇ ਤੇ ਗਲੀ ਹੈ ਨਾ, ਤੇ ਕੁੱਤੇ ਬਹੁਤ ਲੰਘਦੇ ਤੇ ਬਹਿੰਦੇ ਬੜੇ ਆ। ਤੇ ਹੁਣ ਅਸੀਂ ਲੱਗੇ ਗਾਇਸ ਬਤਾਊਆਂ ਦੇ ਬੂਟੇ ਲਾਉਣ। ਇੱਧਰ ਅਸੀਂ ਮਿਰਚਾਂ ਲਾਤੀਆਂ, ਇੱਧਰ ਹੀ ਮਿਰਚਾਂ ਲਾਤੀਆਂ ਵੀ ਮਿਰਚਾਂ ਸਾਈਡ ਤੇ ਲਾ ਦਿੰਦੇ ਚੱਲ। ਆਹ ਵੀ ਦੇਖ ਸਕਦੇ ਗਾਇਸ ਤੁਸੀਂ। ਤੇ ਇੱਧਰ ਸਾਡੀਆਂ ਤੋਰੀਆਂ ਵੀ ਬਹੁਤ ਲੱਗਦੀਆਂ ਵਾ, ਬਹੁਤ ਵਧੀਆ ਤੋਰੀਆਂ ਲਾਤੀਆਂ ਸਾਡੀਆਂ। ਤੇ ਇੱਧਰ ਹੀ ਸਾਰੇ ਸਾਫ ਸਫਾਈ ਕਰ ਲਈ ਗਾਇਸ। ਆਪਣੀ ਗੱਡੀ ਲਾਉਂਦੇ ਨਹੀਂ ਗੱਡੀ, ਇਸ ਕਰਕੇ ਵੀ ਘਾਹ ਬੂਟ ਨਾ ਹੋਵੇ ਸਾਡੀ ਹਵੇਲੀ ਵਿੱਚ, ਇਹ ਸਾਡੀ ਹਵੇਲੀ ਆ। ਚਲੋ ਆਹ ਲਾ ਦਿਓ ਹੁਣ ਬੂਟੇ, ਆਹ ਬਤਾਊਆਂ ਦੇ ਲਾਓ,
ਕਿਹੜੇ? ਪਾਣੀ ਤਾਂ ਪਾਣੀ।
ਉੱਧਰ ਲਾ ਦਿਓ, ਸਵੇਰੇ ਪਾਣੀ ਪਾ ਦਾਂਗੇ, ਜਾਂ ਉਧਰ ਦੋ ਬਾਲਟੀਆਂ ਪਾ ਦਿਓ ਭਰ ਕੇ। ਆਹ ਹੀ ਬੈਂਗਣ ਲਾ ਰਹੇ ਗਾਇਸ। ਇੱਕ ਇੱਧਰ ਇੱਧਰ ਇਹ ਬੰਨੇ ਲਾਓ, ਇਹ ਬੰਨੇ ਲਾ ਦਿਓ ਇਕੱਲੇ, ਉੱਧਰ ਨਾ ਲਾਇਓ, ਉੱਧਰ ਮੂੰਗਰੇ ਆ। ਹਾਂ, ਇੱਧਰ ਲਾ ਦਿਓ, ਲਾ ਦਿਓ, ਵਿਰਲੇ ਵਿਰਲੇ ਕਰਕੇ ਲਾਓ, ਫਿਰ ਵਿਰਲੇ ਵੱਡੇ ਬੂਟੇ ਹੁੰਦੇ ਹੋ ਜਾਣਗੇ।
ਬਤਾਊਂ ਲਾ ਰਹੇ हैं गाइस,
ਬੈਂਗਣ ਇੱਕ ਲਾ ਦਈਏ, ਮੁੜ ਕੇ ਜਦੋਂ ਸਿਆਲ ਲੰਘ ਜਾਂਦਾ ਫਿਰ ਵਧੀਆ।
बताऊं बैंगन लग रहे हैं क्योंकि बाकी सब्जियां भी ला लियां हैं, तो मैं सोचा भी सब्जी ला के ते अभी आगे सियाल आ रहा तो काम शुरू कर दी।
ਇੱਥੇ ਲਾ ਦੋ ਨੁੱਕਰੀ, ਇੱਥੇ ਲਾ ਦੋ ਨੁੱਕਰੀ। ਹਾਂ ਚਲੋ, ਦੋ ਟੱਪ ਲੈ ਕੇ ਪਾਣੀ ਦੇ ਪਾ ਦੋ ਇਧਰ, ਕਿਉਂਕਿ ਸਵੇਰੇ ਲਾਇਆ ਸੀ ਪਾਣੀ। ਕੱਲ੍ਹ ਸ਼ਾਮਾਂ ਨੂੰ ਮੁੜ ਕੇ ਲਾ ਦਾਂਗੇ ਪਾਣੀ ਇੱਕ ਵਾਰੀ। ਆਹ ਸਾਡੇ ਗਾਇਸ ਲੱਗ ਗਏ ਬੈਂਗਣ, ਆਹ ਵੀ ਦੇਖ ਸਕਦੇ ਸੀ ਬੈਂਗਣ। ਆਹ ਵੇਖੋ ਸਾਡੇ ਸੁੰਗਰੇ ਵੀ ਉੱਗ ਗਏ ਆ, ਪਰ ਲੇਟ ਹੋ ਗਏ, ਪਰ ਜਲਦੀ ਉੱਗ ਗਏ, ਫਿਰ ਅਸੀਂ ਲਾ ਲਈ ਸਬਜ਼ੀ। ਆਹ ਦੇਖੋ ਸਾਹ ਸਾਡੇ ਸੁੰਗਰੇ ਆ, ਸੁੰਗਰੇ ਲਾਏ ਜੋ। ਆਹ ਅਸੀਂ ਸਰ੍ਹੋਂ ਲਾਈ, ਸਾਗ ਲਾਇਆ ਵਾ। ਇੱਧਰ ਵੀ ਅੱਜ ਇੱਕ ਸਰ੍ਹੋਂ ਦੀ ਵੱਗੀ ਬੀਜਤੀ ਆ, ਕਿਉਂਕਿ ਸਾਗ ਨੂੰ ਬਹੁਤ ਪਸੰਦ ਹੈ ਸਿਆਲ 'ਚ, ਬਹੁਤ ਵਧੀਆ ਲੱਗਦਾ ਵਾ। ਤੇ ਦੇਖ ਸਕਦੇ ਤੁਸੀਂ ਗਾਇਸ, ਹੁਣ ਸਾਡੀ ਹੋ ਗਈ ਤਿਆਰੀ, ਤੁਹਾਨੂੰ ਮਿਲਾਂਗੇ ਫੇਰ ਬੈਠੋ ਬਲੌਗ। ਇੱਧਰ ਬਹੁਤ ਘਾਹ ਬੂਟ ਸਾਡੇ ਗਾਇਸ ਇੱਧਰਲੇ ਬੰਨੇ। ਆਹ ਸਾਡੀ ਗੱਡੀ ਗਾਇਸ, ਇੱਥੇ ਗੱਡੀ ਖਿਲਾਰਦੇ ਆਪਣੀ। ਤੇ ਆਹ ਸਾਡਾ ਘਰ ਹੈ ਗਾਇਸ, ਦੇਖ ਸਕਦੇ ਤੁਸੀਂ। ਉਹ ਅਸੀਂ ਪਪੀਤੇ ਦੇ ਬੂਟੇ ਲਾਏ ਗਾਇਸ, ਆਹ ਵਾਲੇ ਬਹੁਤ ਸੋਹਣੇ ਸਾਡੇ ਹੋਏ, ਪਪੀਤੇ ਦੇ ਬੂਟੇ ਵੀ ਸਾਡੇ ਹੋਏ ਆ। ਆਹ ਦੇਖੋ ਗਾਇਸ, ਵਧੀਆ ਨਾ।